ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਖੇੜਾ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਇਹ ਧਨੌਲਾ ਮੰਡੀ ਦੇ ਰਹਿ ਜਾਂਦਾ ਹੈ। ਸਮਰਾ ਡੇਅਰੀ ਫਾਰਮ ਤੇ ਬਾਈ ਪ੍ਰਦੀਪ ਕੋਲੋਂ ਇਹ ਵੀਡੀਓ ਫੇਰ ਤੁਹਾਨੂੰ ਦਿਖਾ ਰਹੇ ਆ। ਹਰ ਵਾਰ ਦੀ ਤਰ੍ਹਾਂ ਅੱਜ ਫੇਰ ਕਾਫੀ ਸਾਰੀਆਂ ਗਾਵਾਂ ਵਿਕਰੀ ਵਾਲੀਆਂ ਮੌਜੂਦ ਹੈ। ਕੁਛ ਨਾ ਤੁਹਾਨੂੰ ਵੀਡੀਓ ਦੇ ਮਾਧਿਅਮ ਨਾਲ ਦਿਖਾ ਦਿਆਂਗੇ। ਬਾਕੀ ਹਰੇਕ ਵਾਰ ਇੱਕ ਬੇਨਤੀ ਹੁੰਦੀ ਹੈ ਵੀ ਜਦੋਂ ਤੁਸੀਂ ਆ ਕੇ ਪਸ਼ੂ ਦੇਖਦੇ ਹੋ, ਕੁਛ ਗਾਵਾਂ ਇਹਨਾਂ ਚੋਂ ਵੀ ਵਿਕ ਜਾਂਦੀਆਂ ਤੇ ਕੁਛ ਇਹਨਾਂ ਦੀ ਥਾਂ ਤੇ ਨਵੀਆਂ ਆ ਕੇ ਹੋਰ ਖੜ ਜਾਂਦੀਆਂ। ਮਤਲਬ ਜਦੋਂ ਵੀ ਤੁਸੀਂ ਆਓਗੇ ਪਸ਼ੂ ਤੁਹਾਨੂੰ ਹਰ ਟਾਈਮ ਮਿਲਣਗੇ, ਪਰ ਤਸੱਲੀ ਕਰਨ ਦਾ ਹੱਕ ਹੈ ਤੇ ਜ਼ਰੂਰ ਆ ਕੇ ਕਰਕੇ ਖਰੀਦਿਆ ਕਰੋ। ਨੰਬਰ ਸਕਰੀਨ ਉੱਤੇ ਸਿੱਧੇ ਮਾਲਕ ਦੇ ਚੱਲਦੇ ਹੁੰਦੇ ਆ। ਆਓ ਬਾਈ ਨੂੰ ਮਿਲਦੇ ਆ ਦੋਸਤੋ, ਸ਼ੁਰੂਆਤ ਕਰਦੇ ਆ। ਪਹਿਲੇ ਨੰਬਰ ਤੇ ਇੱਕ ਗਾਂ ਬਿਲਕੁਲ ਤਾਜ਼ੀ ਸੂਈ ਵੀ ਹੈ, ਇਸੇ ਤੋਂ ਵੀਡੀਓ ਦੀ। ਪ੍ਰਦੀਪ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਪਹਿਲੇ ਨੰਬਰ ਤੇ ਗਾਂ ਜਿਹੜੀ ਅੱਜ, ਹੂੰ
ਇਹ ਬਾਈ ਆ ਜੇਰ ਪੈਗੀ ਤੇ ਦੋ ਵਹਿੜਾਂ ਤਾਜ਼ੀਆਂ ਸੂਈਆਂ, ਇੱਕ ਦੀ ਹਲੇ ਜੇਰ ਪੈਂਡਿੰਗ ਆ।
ਠੀਕ ਹੈ,
ਤੇ ਵਧੀਆ ਵਹਿੜਾ ਮੰਨ ਕੇ ਵੀ ਬਾਕੀ ਬਾਈ ਰੇਟ ਸਾਰੇ ਹੀ ਹੁੰਦੇ ਨੇ ਆਪਣੇ ਕੋਲੇ।
ਹੂੰ
ਵਹਿੜਾ ਮੰਨ ਕੇ ਇਸ ਟਾਈਮ ਆਪਣੇ ਕੋਲੇ ਚੌਵੀ ਨੇ ਵਿਕਰੀ ਵਾਲੀਆਂ, ਵੀ ਆਪਾਂ ਵਹਿੜਾਂ ਦਸ ਕੁ ਬਾਰਾਂ ਦਸ ਬਾਰਾਂ ਵਹਿੜਾਂ ਦਿਖਾਵਾਂ, ਕਿਉਂਕਿ ਫਿਰ ਵੀਡੀਓ ਵੱਡੀ ਹੋ ਜਾਂਦੀ ਆ।
ਹਾਂ ਠੀਕ ਹੈ,
ਕਿਉਂਕਿ ਬਾਈ ਐਂ ਰੂਟੀਨ 'ਚ ਜਾਨਵਰ ਆਪਣੇ ਕੋਲੇ ਪੱਚੀ ਤੀਹ ਹੁੰਦੇ ਨੇ, ਜਦੋਂ ਵੀ ਕੋਈ ਮਰਜ਼ੀ ਵੀਰ ਕਿਤੋਂ ਮਰਜ਼ੀ ਚੱਲ ਕੇ ਆਵੇ ਉਹਨੂੰ ਵਹਿੜ ਇੱਥੇ ਮਿਲੂਗੀ।
ਹੂੰ ਠੀਕ ਹੈ,
ਦੂ ਬਾਕੀ ਗੱਲ ਬਾਈ ਦੇਖਣਾ, ਆਪਾਂ ਅੱਜ ਤੱਕ ਇਹ ਕਦੇ ਕਹਿ ਕੇ ਨਹੀਂ ਵੇਚੀ ਵੀ ਪੰਜਾਹ ਕਿਲੋ ਦਊ ਚਾਲੀ ਕਿਲੋ ਦਊ। ਦੇਖ ਆਪਣੇ ਨਾਲੋਂ ਸਾਰੇ ਭਰਾ ਸਮਝਦਾਰ ਆ ਵੀ ਵਹਿੜ ਦਾ ਰੇਟ ਵੀ ਵਾਜਬ ਹੋਊਗਾ ਤੇ ਜਾਨਵਰ ਜਿੱਦਾਂ ਦੀ ਕੁਆਲਿਟੀ ਵਾਲਾ ਹੋਊ ਉਦਾਂ ਦਾ ਵੀ ਲਾਂਭੇ ਵਾਲੀ ਚੀਜ਼ ਦਿੰਦੇ ਨਹੀਂ ਵੀ ਕੋਈ ਆਪਾਂ ਬਿਮਾਰ ਗਾਂ ਦਿੱਤੀ ਜਾਂ ਹੋਰ ਦਿੱਤੀ।
ਹੂੰ ਠੀਕ, ਹੂੰ
ਬਾਕੀ ਤਸੱਲੀ ਜਿਹੜਾ ਵੀਰ ਆਪਣੇ ਗੇਟ ਦੇ ਅੰਦਰ ਜਿਹੜਾ ਮਰਜ਼ੀ ਕਰ, ਦੁੱਧ ਸੇਵਾ ਉੱਤੇ ਹੁੰਦਾ ਬਾਈ।
ਠੀਕ ਹੈ। ਦੁੱਧ ਅਗਲੇ ਦੀ ਸੇਵਾ ਦਾ ਆਪਦੀ ਸਮਝਦਾ।
ਹਾਂ, ਇਹ ਬੈੜ ਨੇ ਬਾਈ ਮੰਨ ਕੇ ਚੌਂਤੀ ਪੈਂਤੀ ਕਿਲੋ ਦੁੱਧ ਦਿੱਤਾ ਹੋਇਆ ਤੇ ਰੇਟ ਇਹਦਾ ਰਹਿਣਾ ਬਾਈ ਜੀ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ।
ਪਹਿਲੇ ਨੰਬਰ ਤੇ ਗਾਂ ਬਾਈ ਕੀ ਰੇਟ ਰੂ? ਹੂੰ ਬੱਚਾ ਨੇ ਕੀ ਦਿੱਤਾ?
ਮੇਲ ਦਿੱਤਾ ਬਾਈ।
ਠੀਕ ਹੈ। ਜਿਹੜੀ ਦੋ ਨੰਬਰ ਤੇ ਗਾਂ,
ਦੋ ਨੰਬਰ ਵਹਿੜ ਆ ਜਿਹੜੀ ਬਾਈ ਜਗਜੀਤ, ਇਹ ਤਾਜੀ ਸੂਈ ਆ ਕੱਲ, ਇਹਨੇ ਜਰਸੀ ਵੱਛੀ ਦਿੱਤੀ ਆ, ਖੋਲੀ ਪਤਾ।
ਹੂੰ ਹੂੰ
ਤੇ ਦੁੱਧ ਬਾਈ ਪੱਚੀ ਛੱਬੀ ਕਿਲੋ ਮੰਨ ਕੇ ਜਿਹੜਾ ਵੀਰ ਮਰਜ਼ੀ ਲੈ ਲੇ। ਅੱਗੇ ਚਲੋ ਕੇਅਰ ਦੇ ਉੱਤੇ ਹੁੰਦੀ ਆ, ਜ਼ਿਆਦਾ ਵੀ ਦੇ ਦੇ। ਹੁਣ ਜਿੱਦਾਂ ਇਹਦਾ ਲੇਵੇ ਦਾ ਡਿਜ਼ਾਈਨ ਆ, ਕੋਈ ਵੀ ਵੀਰ ਇਹਨੂੰ ਕਹੂਗਾ ਯਾਰ ਪੈਂਤੀ ਕਿਲੋ ਦੇ ਉੱਪਰ, ਆਪਾਂ ਕਹਿੰਦੇ ਜੋ ਚੀਜ਼ ਦੇਊਗੀ ਜੈਨੂਅਨ ਹਨਾ।
ਹੂੰ
ਅਡਰ ਕੁਆਲਿਟੀ ਇੰਨੀ ਸ਼ਾਨਦਾਰ ਆ ਬਾਈ, ਬਹੁਤ ਪਿਆਰੀ ਨਸਲ ਕੁਆਲਿਟੀ।
ਕੀ
ਰੇਟ ਇਹਦਾ ਵਾਜਬ ਰਹਿਣਾ ਬਾਈ ਇੱਕ ਲੱਖ ਦਸ ਹਜ਼ਾਰ ਰੁਪਈਆ।
ਮੋੜ ਲਾ ਬਾਈ ਇੱਥੇ।
ਮੋੜ ਲਾ ਪਤਾ, ਘੋੜੀ ਵਰਗੀ ਵਹਿੜ ਆ ਬਾਈ, ਚਵਾਈ ਦੀ ਠੰਡੀ ਸੀਲ।
ਇੱਕ ਲੱਖ ਤੇ ਦਸ ਹਜ਼ਾਰ ਰੇਟ ਆ ਦੋਸਤੋ, ਤਸੱਲੀ ਤੁਸੀਂ ਕਰਨੀ ਹੈ। ਇੱਕ ਹੋਰ ਗਾਂ ਤੋਂ ਅੱਗੇ ਤੁਹਾਨੂੰ ਦਿਖਾਉਣੀ ਹੈ।
ਸਾਰੀਆਂ ਤਾਜ਼ੀਆਂ ਵਹਿੜਾਂ ਨੇ ਬਾਈ, ਇਹਨਾਂ 'ਚ ਇਹ ਨਹੀਂ ਕੋਈ ਵੀ ਪੰਜ ਦਿਨਾਂ ਦੀ ਜਾਂ ਚਾਰ ਦਿਨਾਂ, ਇੱਕ ਜਾਂ ਦੋ ਦਿਨਾਂ ਦੀ।
ਠੀਕ ਹੈ। ਜਿਹੜੀ ਤਿੰਨ ਨੰਬਰ ਤੇ ਗਾਂ ਬਾਈ,
ਤਿੰਨ ਨੰਬਰ ਵਹਿੜ ਬਾਈ ਪਰਸੋਂ ਸੂਈ ਆ ਤਾਜ਼ੀ, ਤੇ ਐ ਮੰਨ ਕੇ ਚੱਲ ਪਾ ਵੀ ਬਾਰਾਂ ਕੁ ਕਿਲੋ ਤੇਰਾਂ ਕਿਲੋ ਦੁੱਧ ਕੱਢ ਲਿਆ ਵੀ ਇੱਕ ਟਾਈਮ ਦਾ ਕੱਢ ਲਈਦਾ ਇਹਦਾ।
ਠੀਕ ਹੈ, ਠੀਕ ਹੈ,
ਤੇ ਦੁੱਧ ਜਮਾਂ ਜੈਨੂਅਨ ਦੁੱਧ ਜਿਹੜਾ ਪੈਂਤੀ ਛੱਤੀ ਕਿਲੋ ਦੁੱਧ ਇਹ ਵੱਛੀ ਨੇ ਬਾਈ ਜੈਨੂਅਨ ਦੇਣੀ ਦੇਣਾ।
ਠੀਕ ਹੈ, ਹੂੰ
ਦੂਜਾ ਸੂਆ ਗਾ, ਛੇ ਦੰਦ ਆ, ਮੇਲ ਨੂੰ ਇਹਨੇ ਜਨਮ ਦਿੱਤਾ, ਜੇਰ ਵਗੈਰਾ ਜਮਾਂ ਡਨ ਆ।
ਕੀ ਰੇਟ ਰਹੂਗਾ ਇਹਦਾ?
ਰੇਟ ਬਾਈ ਇਹਦਾ ਲੈਣ ਦੇਣ ਵਾਲਾ ਰੇਟ ਆ ਜਿਹੜਾ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ, ਵੀ ਉਹੀ ਮੁੱਲ ਕਰਦੀ ਇਹਦਾ ਇੱਕ ਅੱਸੀ ਨੱਬੇ, ਉਹਦਾ ਕੋਈ ਫਾਇਦਾ ਨਹੀਂ।
ਹੂੰ
ਵੈਸੇ ਬਾਈਆਂ ਨਾਲ ਸੌਦਾ ਹੋ ਗਿਆ, ਆਪਾਂ ਗੱਲ ਵੀ ਕਰਾ ਦਿੰਨੇ ਆ ਕਿਉਂਕਿ ਬਹੁਤ ਦੂਰੋਂ ਆਏ ਨੇ ਵਿਚਾਰੇ।
ਠੀਕ ਹੈ, ਠੀਕ ਹੈ।
ਆ ਜਾ ਬਾਈ।
ਸੋ ਦੋਸਤੋ ਇਹ ਜਿਹੜੇ ਏਰੀਏ 'ਚ ਜਾਣੀ ਹੈ ਉਹ ਤੁਹਾਨੂੰ ਵੀਰਾਂ ਨਾਲ ਮਿਲਾਵਾਂਗੇ।
ਬਹੁਤ ਸ਼ਾਨਦਾਰ ਅੱਡਰ ਕੁਆਲਿਟੀ ਬਾਈ, ਜਿੱਧਰ ਸਾਈਡ ਤੋਂ ਦਿਖਾ ਵੀ ਜਿਵੇਂ ਆਪਾਂ ਲੋਕ ਹੱਥ ਨਹੀਂ ਕਰ ਦਿੰਦੇ ਨੇ ਵੀਰ, ਵੀ ਇਦਾਂ ਦਾ ਲੇਵਾ ਲੱਗਿਆ ਕਰਮ ਵਾਲੀ ਨੇ।
ਹੂੰ
ਆਹ ਭਰਾਵਾਂ ਨੇ ਲਈ ਹੈਗੀ, ਬਹੁਤ ਦੂਰੋਂ ਆਏ ਵਿਚਾਰੇ ਮੋਟਰਸਾਈਕਲ ਤੇ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ ਥੋੜਾ ਨੇੜੇ ਹੋਇਓ ਜੇ, ਮਾਈਕ ਬਾਈ ਪ੍ਰਦੀਪ ਕੋਲ ਹੈ।
ਮੈਂ ਵਿਚਾਲੇ ਹੋ ਜਾਣਾ ਬਾਈ।
ਹਾਂ ਵਿਚਾਲੇ ਹੋ ਜਾਓ ਬਾਈ। ਕਿਹੜੇ ਏਰੀਏ ਤੋਂ ਆਏ ਹੋ ਬਾਈ ਤੁਸੀਂ?
ਅਸੀਂ ਰਾਜਸਥਾਨ ਤੋਂ ਹਾਂ ਜੀ, ਹਨੂੰਮਾਨਗੜ੍ਹ ਜ਼ਿਲ੍ਹੇ ਤੋਂ, ਪੀਲੀ ਬੰਗਾ ਤਹਿਸੀਲ ਤੋਂ।
ਪੀਲੀ ਬੰਗਾ ਤਹਿਸੀਲ ਹੈ, ਹਨੂਮਾਨਗੜ੍ਹ ਜ਼ਿਲ੍ਹਾ ਹੈ, ਰਾਜਸਥਾਨ ਤੋਂ ਆਏ ਹੋ।
ਹਾਂਜੀ, ਰਾਜਸਥਾਨ ਤੋਂ ਹਾਂ।
ਅੱਛਾ ਬਾਈ, ਕਿੰਨੇ ਵਜੇ ਤੁਰੇ ਸੀ ਸਵੇਰ ਤੁਸੀਂ?
ਅਸੀਂ ਤਕਰੀਬਨ ਸਾਢੇ ਕੁ ਸੱਤ, ਸੱਤ ਵਜੇ ਤਕਰੀਬਨ ਤੁਰੇ ਸੀਗੇ।
ਸਾਢੇ ਸੱਤ, ਸੱਤ ਵਜੇ ਤੁਰੇ ਸੀ।
ਹਾਂਜੀ।
ਗਾਂ ਇਹ ਖਰੀਦ ਲਈ ਆ ਤੁਸੀਂ, ਪਸੰਦ ਆ ਗਈ? ਵਧੀਆ।
ਹਾਂਜੀ, ਪਸੰਦ ਆ ਗਈ ਜੀ, ਵਧੀਆ।
ਪਸ਼ੂ ਵੈਸੇ ਅਸੀਂ ਵੀਡੀਓ ਜਦੋਂ ਬਣਾਉਣੇ ਆ, ਮੈਂ ਬਣਾਉਣਾ ਜਾਂ ਕੁਲਵੀਰ ਬਾਈ ਹੁੰਦਾ ਇੱਥੇ, ਕਾਫੀ ਪਸ਼ੂ ਦਿਖਾਉਣੇ ਆ, ਮਤਲਬ ਤੁਹਾਨੂੰ ਆਸਾਨੀ ਰਹੀ ਇਹਨਾਂ ਚੋਂ ਪਸ਼ੂ ਸਿਲੈਕਟ ਕਰਨ ਲੱਗਿਆ? ਕਾਫੀ ਨਗ ਦੇਖੇ ਆ ਤੁਸੀਂ?
ਹਾਂਜੀ, ਬਹੁਤ ਆਸਾਨੀ ਰਹੀ ਜੀ, ਵਧੀਆ ਨਗ ਸਾਰੇ ਦੇਖੇ, ਵਧੀਆ ਦਿਖਾਏ ਜੀ। ਹਾਂ,
ਠੀਕ ਹੈ।
ਇਹ ਬਾਈ ਕਹਿੰਦਾ ਬਾਈ ਆਪਣਾ ਨਵਾਂ ਕੰਮ ਆ ਵੀ ਵਹਿੜ ਆਪਾਂ ਇਦਾਂ ਦੀ ਦੇ ਦਿਓ ਵੀ ਜਿਹੜੀ ਤੀਹ ਤੋਂ ਪਲੱਸ ਦੇ ਦੇ।
ਵਧੀਆ ਪਸੰਦ ਆਈ ਜੀ, ਵਧੀਆ ਤੁਸੀਂ।
ਆਪਾਂ ਨੂੰ ਪੰਜ ਵਹਿੜਾਂ ਬਾਈ ਨੂੰ ਦਿਖਾਈਆਂ ਵੀ ਇਹਨਾਂ ਪੰਜਾਂ ਚੋਂ ਵੀਰੇ ਪਸੰਦ ਤੁਹਾਡੀ ਚੁਆਇਸ ਆ, ਵੀ ਥਣਾਂ ਦੀ ਮਾੜੀ ਨਹੀਂ ਦਿੰਦੇ, ਕੋਈ ਇਹ ਨਹੀਂ ਦਿੰਦੇ ਵੀ ਜੇਰ ਅੰਦਰ ਹੋਵੇ।
ਅੱਛਾ। ਹੂੰ ਹੂੰ
ਬਾਕੀ ਅੱਗੇ ਇੰਨੀ ਕੁ ਵਧੀਆ ਵਹਿੜ ਆ ਬਈ, ਪ੍ਰਮਾਤਮਾ ਦੀ ਉਮਰ ਲੰਬੀ ਰੱਖੇ, ਚੌਂਤੀ ਪੈਂਤੀ ਕਿਲੋ ਦੁੱਧ ਨੇ ਖਰਾ ਦੇਣਾ ਜਮਾ, ਕਿਉਂਕਿ ਵਿਚਾਰੇ ਏਡੀ ਦੂਰੋਂ ਆਏ ਨੇ।
ਠੀਕ ਹੈ।
ਆਪਾਂ ਇਹਨਾਂ ਨੂੰ ਇਹ ਨਹੀਂ ਵੀ ਆਪਾਂ ਇਹਨਾਂ ਨੂੰ ਡਰਾ ਦਈਏ ਵੀ ਦੋ ਲੱਖ ਢਾਈ ਲੱਖ ਗਾਂ ਤਾਂ ਦੋ ਲੱਖ ਦੇ ਵਿਕਣ ਵਾਲੀ ਗਾਂ ਇਹ, ਵੀ ਚਲੋ ਵਿਚਾਰੇ ਏਡੀ ਦੂਰੋਂ ਮੋਟਰਸਾਈਕਲ ਤੇ ਆਏ ਨੇ, ਸੁਬਾਹ ਦੇ ਚੱਲੇ, ਆਪਣੇ ਵਿਸ਼ਵਾਸ ਤੇ ਏਡੀ ਦੂਰੋਂ ਚੱਲ ਕੇ ਆਏ ਨੇ, ਹਨਾ।
ਹਾਂ ਹੂੰ ਸਹੀ ਗੱਲ।
ਹਾਂ ਬਾਈ,
ਸੋ ਦੋਸਤੋ ਇੱਕ ਹੋਰ ਹੈਰਾਨੀ ਵਾਲੀ ਗੱਲ ਆ, ਇੰਨਾ ਸਫ਼ਰ ਬਾਈ ਜੀ ਹੋਰਾਂ ਨੇ ਮੋਟਰਸਾਈਕਲ ਤੇ ਤੈਅ ਕੀਤਾ, ਇੱਥੋਂ ਤੱਕ ਪਹੁੰਚੇ ਗਾਂ ਖਰੀਦਣ ਵਾਸਤੇ। ਇਹਨਾਂ ਨੂੰ ਪਸੰਦ ਆਈ ਹੈ, ਕੁਆਲਿਟੀ ਇਹਨਾਂ ਨੇ ਦੇਖ ਲਈ ਹੈ, ਪਾਸ ਹੋ ਗਈ ਹੈ।
ਚਲੋ ਬਾਈ ਪ੍ਰਮਾਤਮਾ ਦੀ ਉਮਰ ਲੰਬੀ ਰੱਖੇ। ਇਦਾਂ ਦਾ ਜਾਨਵਰ ਆ ਬਾਈ, ਕੱਚ ਵਰਗਾ ਸਰੀਰ ਆ ਇਹਦਾ ਬੈੜ ਦਾ ਸਾਰਾ A to Z।
ਹੂੰ
ਐ ਮੰਨ ਕੇ ਚੱਲ ਵੀ ਅੱਗੋਂ ਲੈ ਕੇ ਹਵਾਨਾ ਬਿਲਕੁਲ ਪਿੱਛੇ। ਜਿੱਦਣ ਬਾਈ ਇਹਨੂੰ ਵੀਹ ਦਿਨ ਹੋ ਗਏ ਨਾ ਸੂਈ ਨੂੰ, ਇਹਦੀ ਅੱਡਰ ਦੀ ਸ਼ੇਪ ਇੰਨੀ ਟੌਪ ਬਣ ਜਾਣੀ ਆ, ਫੈਟ ਫੂਟ ਇਹਦੀ ਸਾਰੀ ਝੜ ਕੇ ਬਾਹਰਲੀਆਂ ਗਾਵਾਂ ਵਰਗੀ ਗਾਂ ਬਣ ਜਾਣੀ ਆ ਇਹ ਵੀਰੇ।
ਹੂੰ ਠੀਕ ਹੈ। ਇਹ ਤੋਂ ਅੱਗੇ ਜਿਹੜੀ ਵੈੜ ਖੜੀ ਹੈ।
ਪਿਓਰ ਦੋਂਦੀ ਆ, ਕੱਲ ਸੂਈ ਸੀ ਜੀ, ਸਾਰੀ ਸਾਫ ਆ, ਬੱਚੀ ਨੂੰ ਇਹਨੇ ਜਨਮ ਦਿੱਤਾ, ਪਿਓਰ ਦੋਂਦੀ ਆ, ਦੰਦ ਵੀ ਚੈੱਕ ਕਰਾ ਦਿੰਨੇ ਆ।
ਹੂੰ
ਤੇ ਵੀ ਦੁੱਧ ਜੇ ਵਧੀਆ ਬੰਦੇ ਕੋਲੇ ਬਾਕੀ ਤਾਂ ਤੀਹ ਕਿਲੋ ਨਹੀਂ ਚੌਵੀ ਪੱਚੀ ਕਿਲੋ। ਇਹ ਵੀਰਾਂ ਨੂੰ ਵੀ ਆਪਾਂ ਇਹ ਦੱਸਿਆ ਸੀ, ਇਹਨਾਂ ਦੇ ਵੀ ਪਸੰਦ ਸੀ, ਮੈਂ ਵੀ ਚੌਵੀ ਪੱਚੀ ਕਿਲੋ ਮੰਨ ਕੇ ਲਿਓ, ਕੱਲ ਨੂੰ ਤੁਸੀਂ ਕਹੋ ਵੀ ਅਸੀਂ ਐਡੀ ਦੂਰ ਗਏ ਸਾਨੂੰ ਤੀਹ ਕਹਿਤਾ।
ਹੂੰ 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 ਸਹੀ ਹੈ, ਸਹੀ ਹੈ ਪ੍ਰਦੀਪ, ਦੱਸ ਕੇ ਦੋ ਦੰਦ ਦਾ ਦੋਸਤੋ।
ਪਿਓਰ ਦੋ ਦੰਦ। ਹਾਂਜੀ, ਇਹਦਾ ਰੇਟ ਰਹਿਣਾ ਬਾਈ ਜੀ ਜੈਸ ਨੋ ਵਾਲਾ ਇੱਕ ਲੱਖ ਤੀਹ ਹਜ਼ਾਰ ਰੁਪਏ, ਵੀ ਮੁੱਲ ਐਵੇਂ ਕਰਦੀ ਡੇਢ ਕਰਦੇ ਉਹਦਾ ਕੋਈ ਫਾਇਦਾ ਨਹੀਂ।
ਲਿਆਈ ਬਾਈ ਇੱਕ ਲੱਖ ਤੇ ਤੀਹ ਹਜ਼ਾਰ ਦੋਸਤੋ, ਪਹਿਲਣ ਦੋ ਦੰਦ ਵੈੜ।
ਬਹੁਤ ਸੋਹਣੇ ਅੱਡਰ ਦੀ ਆ ਬਾਈ, ਜਦੋਂ ਦੁੱਧ ਅੱਧ ਤੇ ਵੱਛੀ ਆ ਗਈ, ਲੇਵਾ ਇਹਦਾ ਵੀ ਦੇਖੋ ਅੱਗੋਂ ਲੈ ਕੇ ਬਿਲਕੁਲ ਪਿੱਛੇ ਤੱਕ ਲੇਵਾ।
ਹੂੰ ਹੂੰ
ਬਾਕੀ ਹਾਈਟ ਆ ਜਿਹੜੀ ਬਾਈ ਇਹਦੀ ਫੁੱਲ ਸਾਈਜ਼ ਆ, ਵੀ ਮੀਡੀਅਮ ਮੂਡੀਅਮ ਨਹੀਂ ਜਿਵੇਂ ਵਿੱਚ ਆਪਾਂ ਦਿਖਾ ਦਿੰਦੇ ਆ, ਕਿਉਂਕਿ ਜੇ ਆਪਾਂ ਚਾਲੀ ਗਾਵਾਂ ਵੇਚਦੇ ਆ ਤਾਂ ਉਹਦੇ ਵਿੱਚੋਂ ਦਸ ਵੀਹ ਕੋਲੇ ਆਉਂਦੇ ਨੇ, ਸਾਰੇ ਫੋਨ ਤੇ ਹੀ ਮੰਗਾਉਂਦੇ ਆ।
ਸਹੀ ਹੈ, ਹਾਈਟ ਫੁੱਲ ਆ ਦੋਸਤੋ। ਹੂੰ ਇਹ ਤੋਂ ਅੱਗੇ ਬਾਈ
ਇਹ ਬਾਈ ਤਾਜੀ ਸੂਈ ਆ, ਵੱਛੀ ਨੂੰ ਇਹਨੇ ਜਨਮ ਦਿੱਤਾ ਬਾਈ।
ਇਹਦੀ ਅਜੇ ਜੇਰ ਪੈਣ ਵਾਲੀ ਹੈ ਮੇਰੇ ਖਿਆਲ।
ਨਜੇਰ ਪੈਣੀ ਆ ਬਾਈ, ਹਲੇ ਇਕੱਠੀਆਂ ਸੂਈਆਂ ਸੀ ਇਹ, ਹੋ ਗਿਆ ਇਹਨੂੰ ਘੰਟਾ ਡੇਢ ਕੁ ਘੰਟਾ ਹੋ ਗਿਆ ਸੂਈ ਨੂੰ।
ਹੂੰ
ਖੋਲੀ ਪੁੱਤ।
ਇਹਦਾ ਰੇਟ ਕੀ ਰਹਿਣਾ?
ਰੇਟ ਬਾਈ ਇਹਦਾ ਇੱਕ ਲੱਖ ਬਾਈ ਹਜ਼ਾਰ ਰੁਪਏ ਰਹਿਣਾ। ਇਹਨੇ ਸਤਾਈ ਅਠਾਈ ਕਿਲੋ ਦੁੱਧ ਪਲੂਣ ਨੇ ਦੇ ਰੱਖਿਆਗਾ। ਬੱਚੀ ਇਹਨੇ ਬਹੁਤ ਟੌਪ ਦੀ ਦਿੱਤੀ ਹੈ, ਜਿਹੜਾ ਪਿੱਛੇ ਬੱਚਾ ਹੈਗਾ ਉਧਰ ਨੂੰ ਲੈ ਜਾ।
ਉਧਰ ਨੂੰ ਲੈ ਜੀ ਬਾਈ। ਸੋ ਦੋਸਤੋ ਬੱਚਾ ਵੱਛੀ ਨੂੰ ਜਨਮ ਦਿੱਤਾ ਹੈ।
ਬਾਕੀ ਬਾਈ ਜਿੰਨੀਆਂ ਗਾਵਾਂ ਨੇ ਸਾਰੀਆਂ ਬਰੀਕ ਨੇ, ਵੀ ਇਹ ਨਹੀਂ ਵੀ ਜਿੱਦਾਂ ਆਪਾਂ ਸਾਂਢ ਬਣਾਏ ਪਏ ਹੁੰਦੇ ਨੇ ਚੜ੍ਹ ਚੜ੍ਹ ਚਮੜੀ, ਕਿਉਂਕਿ ਦੁੱਧ ਨਹੀਂ ਦਿੰਦੀਆਂ ਬਾਈ ਫਿਰ ਵੈੜਾਂ। ਹੱਥੀ ਚਵਾਈ ਵਾਲੇ ਥਣ ਨੇ ਸਾਰੀਆਂ ਦੇ।
ਇਹ ਤੋਂ ਅੱਗੇ ਜਿਹੜੀ ਵੈੜ ਆ ਪ੍ਰਦੀਪ?
ਅੱਗੇ ਬਾਈ ਪਹਿਲਾ ਸੂਆ, ਚਾਰ ਦੰਦ, ਪੰਦਰਾਂ ਦਿਨਾਂ ਦੀ ਕੱਚੀ ਆ ਇਹ।
ਹੂੰ।
ਇਹ ਦੇਵਾਂਗੇ ਬਾਈ ਲੈਣ ਦੇਣ ਵਾਲਾ ਰੇਟ ਇੱਕ ਲੱਖ ਤੇ ਬੱਤੀ ਹਜ਼ਾਰ ਦੀ। ਪੰਦਰਾਂ ਦਿਨਾਂ ਹਲੇ ਇਹਦੇ ਪਏ ਨੇ ਤੇ ਬਹੁਤ ਵਧੀਆ, ਬਹੁਤ ਵਧੀਆ ਵਹਿੜ ਆ ਵੀ ਜਿਵੇਂ ਵੀ ਤੀਹ ਕਿਲੋ ਦੁੱਧ ਪਲੂਣ ਪਾ ਦੂ। ਨਾੜਾ ਨੂੜਾ ਲੇਵੇ ਤੇ ਹੋਰ ਫਿਟਿੰਗ ਫੁਟਿੰਗ ਦਾਰ ਅੱਡਰ ਬਹੁਤ ਸੋਹਣਾ। ਵੀਹ ਦਿਨ ਵੀ ਲੈ ਸਕਦੇ ਆ, ਕੱਲ ਨੂੰ ਕੋਈ ਵੀਰ ਕਹਦੇ ਸਾਨੂੰ ਪੰਦਰਾਂ ਕਿਹਾ ਸੀ ਨਾ।
ਠੀਕ ਹੈ। ਇਹ ਤੋਂ ਅੱਗੇ?
ਅੱਗੇ ਵੈੜ ਬਾਈ ਤਿਆਰ ਆ, ਇਹਨੇ ਬੱਤੀ ਤੇਤੀ ਕਿਲੋ ਦੁੱਧ ਪਲੂਣ ਨੇ ਦੇ ਰੱਖਿਆ।
ਹੂੰ।
ਤੋਰ ਪੁੱਤ। ਇਹ ਦੇ ਦਾਂਗੇ ਬਾਈ ਇੱਕ ਪੈਂਤੀ ਦੀ। ਬਾਕੀ ਰੇਟ ਆ ਹੁੰਦਾ ਬਾਈ ਜੀ ਤੇ ਜਾਨਵਰ ਦੇ ਹਿਸਾਬ ਨਾਲ ਹੀ ਰੇਟ ਹੁੰਦਾ।
ਹੂੰ।
ਜਾਨਵਰ ਸੱਤਰ ਹਜ਼ਾਰ ਦਾ ਵੀ ਹੁੰਦਾ, ਅੱਸੀ ਦਾ ਵੀ ਹੁੰਦਾ, ਜਾਨਵਰ ਡੇਢ ਲੱਖ ਦਾ ਵੀ ਹੁੰਦਾ ਹਨਾ। ਇਹ ਵੈੜ ਆ ਜਿਹੜੀ ਬਾਈ ਜਦੋਂ ਤਿਆਰ ਹੋ ਗਈ ਬਹੁਤ ਸੋਹਣੀ, ਸੂਣ ਵੇਲੇ ਬਹੁਤ ਸੋਹਣੀ ਤਿਆਰ ਹੋਊ। ਦੁੱਧ ਜੈਨੂਅਨ ਦੁੱਧ ਤੀਹ ਕਿਲੋ ਤੋਂ ਪਲੱਸ ਦੁੱਧ ਪਾਈ ਜਾਊ ਇਹ। ਚੱਲ ਪੁੱਤ ਚੱਲ, ਬਹੁਤ ਪਿਆਰੀ ਵੈੜ ਆ। ਬਾਕੀ ਜਿੰਨੇ ਜਾਨਵਰ ਆ ਬਾਈ ਸਾਰੇ ਹੱਥੀ ਚਵਾਈ ਵਾਲੇ ਆ। ਵੀ ਆਪਾਂ ਵੈੜਾਂ 'ਚ ਤਾਂ ਹੀ ਘੱਟ ਦਿਖਾਵਾਂਗੇ ਫੋਨ ਦੇ ਉੱਤੇ ਵੀ, ਕਿਉਂਕਿ ਚਲੋ ਬਾਈ ਨਿਗਾਹ ਵੱਜ ਜਾਂਦੀ ਆ ਜਾਨਵਰਾਂ ਦੀ, ਫਿਰ ਨਿਕਾਲੀ ਜੇ ਚੱਪ ਤੋਰ ਪੱਤਾ ਨੂੰ। ਇਹ ਵੈੜ ਵੀ ਬਾਈ ਇੱਕ ਲੱਖ ਬਾਈ ਹਜ਼ਾਰ ਦੀ ਦੇ ਦਾਂਗੇ, ਪੰਦਰਾਂ ਦਿਨਾਂ ਦੀ ਕੱਚੀ ਆ।
ਠੀਕ ਹੈ।
ਦੁੱਧ ਨੇ ਛੱਬੀ ਸਤਾਈ ਕਿਲੋ ਦੇ ਰੱਖਿਆਗਾ।
ਸੋ ਹਜੇ ਪੰਦਰਾਂ ਦਿਨ ਬਾਕੀ ਹੈ। ਥਣ ਬਿਲਕੁਲ ਹੱਥੀ ਚਵਾਈ ਵਾਲਾ, ਹਵਾਨੇ ਤੇ ਨਾੜਾਂ ਸੋਹਣੀਆਂ। ਲਿਆ ਬਈ।
ਬਾਕੀ ਜਿੰਨੇ ਜਾਨਵਰ ਨੇ ਬਾਈ ਸਾਰੇ ਟਿੱਪ ਟੌਪ ਜਾਨਵਰ ਆ। ਵੀ ਚਲੋ ਹਰੇਕ ਵੀਰ ਨੇ ਪਸੰਦ ਨਾਲ ਖਰੀਦਣਾ ਹੁੰਦਾ, ਚਲੋ ਆਪਣੀ ਵੀ ਚੁਆਇਸ ਹੁੰਦੀ ਆ। ਜੇ ਆਪਾਂ ਜਾਨਵਰ ਵਧੀਆ ਲੈ ਕੇ ਆਉਣੇ ਆ ਤਾਂ ਵੀਰ ਚਲੋ ਐਡੀ ਦੂਰੋਂ ਆਉਂਦੇ ਨੇ, ਦੂਰੋਂ ਨੇੜਿਓਂ ਹਰੇਕ ਵੀਰ ਖਰੀਦਣ ਆਉਂਦਾ। ਤੀਹ ਚਾਲੀ ਚਾਲੀ ਜਾਨਵਰ ਆਪਾਂ ਹਫ਼ਤੇ ਦੇ ਸੇਲ ਕਰਦੇ ਆ।
ਹੂੰ।
ਵੀ ਚਲੋ ਜੇ ਆਪਾਂ ਵਧੀਆ ਦਿੰਨੇ ਆ ਤਾਂ ਹੀ ਬੰਦਾ ਆਉਂਦਾ ਚੱਲ ਕੇ।
ਇਹਦੀ ਕੀ ਡਿਟੇਲ ਆ ਬਈ?
ਇਹ ਬਾਈ ਦੂਜਾ ਸੂਆ ਸੂਗੀ, ਹੱਥੀ ਚਵਾਈ ਵਾਲਾ ਥਣ ਆ ਇਹਦੇ, ਬਹੁਤ ਪਿਆਰਾ। ਦੁੱਧ ਮੰਨ ਕੇ ਵੀ ਤੀਹ ਕਿਲੋ ਦੁੱਧ ਮੰਨ ਕੇ ਜਿਹੜਾ ਵੀਰ ਮਰਜ਼ੀ ਪਰਚੇਜ ਕਰ ਲੈ, ਤੇ ਰੇਟ ਇਹਦਾ ਵਾਜਬ ਰੱਖਾਂਗੇ ਬਾਈ ਸਵਾ ਲੱਖ ਰੁਪਈਆ ਗਾਂ ਦਾ। ਨਸਲ ਕੁਆਲਿਟੀ, ਹੱਥੀ ਚਵਾਈ ਵਾਲਾ ਥਣ, ਭਲਾ ਇਹ ਲੱਗੀ ਪਾਉਣ ਇੱਕ ਦੋ ਦਿਨਾਂ 'ਚ ਹੀ ਤਿਆਰ ਹੋ ਜੂ ਵੈੜ ਇਹ। ਵੀ ਜਿਵੇਂ ਕਈ ਵਾਰ ਵੀਰ ਕਹਿੰਦੇ ਨੇ ਕੱਲੀ ਗਾਂ ਰੱਖਣੀ ਹੁੰਦੀ ਆ ਸ਼ੌਂਕ ਤੌਰ ਤੇ, ਬਹੁਤ ਮੋਟੀ ਮੋਟੀ ਚਵਾਈ ਦੀ ਆ।
ਇਹ ਤੋਂ ਅੱਗੇ ਜਿਹੜੀਆਂ ਵੈੜਾਂ ਖੜੀਆਂ?
ਇਹ ਬੜਾ ਬਾਈ, ਇਹ ਵੈੜ ਵੀ ਆਪਾਂ ਇੱਕ ਲੱਖ ਦਸ ਹਜ਼ਾਰ ਦੀ ਦੇ ਦਾਂਗੇ। ਆਹ ਵੈੜ ਵੀ ਬਾਈ ਕੱਚੀ ਕੱਚੀ ਆ, ਸਿਰਫ ਐ ਮੰਨ ਲਓ ਵੀ ਹਫਤੇ ਦੀ। ਬਹੁਤ ਸ਼ਾਨਦਾਰ ਵੈੜ ਤੋਰੀ ਪਤੇ ਨੂੰ ਵੀ ਪੱਚੀ ਛੱਬੀ ਕਿਲੋ ਦੁੱਧ ਇਹਨੇ ਦੇ ਰੱਖਿਆ ਬਾਈ। ਤੇ ਤਿਆਰੀ ਤੇ ਗਾਂ ਦੇਖੋ ਬਾਈ, ਉਦਣ ਵਾਲਾ ਰੇਟ ਉਦਣ ਹੋਊਗਾ ਜਿਹੜਾ ਜੇ ਕੋਈ ਹਫਤੇ 'ਚ ਸੇਲ ਹੋ ਕੇ ਚਲੀ ਗਈ ਤਾਂ ਇਹ ਆਪਾਂ ਇੱਕ ਲੱਖ ਤੇ ਦਸ ਹਜ਼ਾਰ ਦੀ ਸੇਲ ਕਰਦਾ। ਲੈ ਲੈ ਲੈ, ਬਹੁਤ ਵਧੀਆ ਪਤਲੀ ਚਮੜੀ ਦੀ ਆ, ਹੱਥੀ ਚਵਾਈ ਵਾਲੇ ਥਣ ਨੇ ਬਾਈ ਟੋਟਲੀ ਗਾਵਾਂ ਦੇ।
ਹੂੰ।
ਬਾਕੀ ਜਿੰਨਾ ਅੱਡਰ ਬਣਾਊ ਬਾਈ ਬਹੁਤ ਸ਼ਾਨਦਾਰ ਅੱਡਰ ਬਣਾਊ। ਕੁਆਲਿਟੀ ਬਹੁਤ ਆ, ਫੇਸ ਫੂਸ ਕੁਆਲਿਟੀ ਹੋਰ ਸਾਰੀ ਇੱਕ ਨੰਬਰ ਚੀਜ਼ ਆ।
ਇਹ ਤੋਂ ਅੱਗੇ ਜਿਹੜੀ ਗਾਂ ਖੜੀ ਬਈ?
ਜਿਹੜੀ ਅੱਗੇ ਵਹਿੜ ਆ ਬਾਈ, ਇਹਨੇ ਮੰਨ ਕੇ ਵੀ ਤੀਹ ਬੱਤੀ ਕਿਲੋ ਦੁੱਧ ਕਰਮ ਵਾਲੀ ਨੇ ਦਿੱਤਾ ਹੋਇਆਗਾ।
ਹੂੰ।
ਬਾਹਰਲੀਆਂ ਗਾਵਾਂ ਨਾਲ ਦਾ ਜਿੱਦਣ ਇਹਨੂੰ ਸੂਣ ਤੋਂ ਵੀਹ ਪੱਚੀ ਦਿਨਾਂ ਬਾਅਦ ਇਹਦਾ ਸਟਰਕਚਰ ਆ ਜਿਹੜਾ ਬਾਈ ਬਾਹਰਲੀਆਂ ਗਾਵਾਂ ਨਾਲ ਦਾਗਾ, ਜਿੱਦਾਂ ਵੀ ਜਿੰਨਾ ਅੱਡਰ ਬਣਾਊਗੀ ਬਹੁਤ ਟੌਪ ਦਾ।
ਹੂੰ। ਕੀ ਰੇਟ ਰਹਿਣਾ ਇਹਦਾ ਪ੍ਰਦੀਪ?
ਰੇਟ ਬਾਈ ਇਹਦਾ ਸਵਾ ਲੱਖ ਰੁਪਈਆ। ਇੱਕ ਗੱਲ ਹੋਰ ਆ ਬਾਈ, ਦੂਰੋਂ ਨੇੜੋਂ ਕਿਤੋਂ ਵੀ ਵੀਰ ਪੰਜਾਹ ਕਿਲੋਮੀਟਰ ਤੋਂ ਲੈ ਕੇ ਦੋ ਸੌ ਕਿਲੋਮੀਟਰ ਤੱਕ ਕੋਈ ਦੋ ਵਹਿੜਾਂ ਪਰਚੇਜ ਕਰਦਾ, ਆਪਾਂ ਉਹਦੀ ਪਹੁੰਚ ਦੇ ਦਿਆਂ।
ਠੀਕ ਹੈ, ਲਿਆਈ ਬਈ ਵਾਪਸ।
ਬਸ ਪੁੱਤ ਬਸ ਬਸ ਉਹ ਬਸ। ਅੱਗੇ ਜਿਹੜੀ ਇਹ ਵੱਛੀ ਆ ਬਾਈ, ਇਹ ਦੋ ਦੰਦ।
ਕਿੰਨਾ ਕੁ ਚਿਰ ਲੈਂਦੀ ਹੈ?
ਇਹ ਬਾਈ ਦਸ ਤੋਂ ਦਸ ਦਿਨ ਮੰਨ ਲਓ ਵੀ ਪੰਦਰਾਂ ਦਿਨ ਵੀ ਲੈ, ਹੁਣ ਦਸ ਦਿਨ ਕਨਫਰਮ ਆਪਾਂ ਨੂੰ ਦੱਸਿਆ, ਪਿਓਰ ਦੋ ਦੰਦ ਆ, ਵਧੀਆ ਢਾਂਚੇ ਦਾ। ਇਹ ਵੀ ਵੱਛੀ ਬਾਈ ਆਪਾਂ ਸਵਾ ਦੀ ਦੇ ਦਾਂਗੇ। ਇੱਧਰ ਆ ਪੁੱਤ। ਤੇ ਦੁੱਧ ਮੰਨ ਕੇ ਇਹਨੂੰ ਪੱਚੀ ਕਿਲੋ ਦੁੱਧ ਮੰਨ ਕੇ ਜਿਹੜਾ ਵੀਰ ਮਰਜ਼ੀ ਪਰਚੇਜ ਕਰ ਲਈ ਜੀ। ਬਰੀਡ ਨਸਲ ਕੁਆਲਿਟੀ ਬਹੁਤ ਹੈ ਇਹ 'ਚ ਵੀ, ਸਟ੍ਰੇਟ ਸਟਰੂਟ ਬਹੁਤ ਆ, ਉੱਪਰੋਂ ਜਮਾਂ ਸਿੱਧੀ ਪਲੇਨ ਬਾਈ,
ਲੈ ਆ ਬਈ ਵਾਪਸ।
ਦੋ ਦੰਦ।
ਇੱਕ ਹੋਰ ਤੁਹਾਨੂੰ
ਜਿਹੜੀ ਇਹ ਵਹਿੜ ਆ ਬਾਈ, ਐ ਮੰਨ ਲਾ ਵੀ ਜਿਹੜਾ ਵੀਰ ਮਰਜ਼ੀ ਪਰਚੇਜ ਕਰ ਲੇ, ਪੰਤਾਲੀ ਕਿਲੋ ਦੁੱਧ ਜਮਾਂ ਜੈਨੂਅਨ ਜਿਹਨੂੰ ਖਰਾ ਕਹਿ ਦਿੰਦੇ ਨੇ, ਉਹ ਪੰਤਾਲੀ ਕਿਲੋ ਦੁੱਧ ਦੇਣਾ ਬਾਈ ਇਹ ਵਹਿੜ ਨੇ। ਦਿਨ ਗੱਲ ਕਰ ਪੰਦਰਾਂ ਤੋਂ ਵੀਹ ਦਿਨ ਹਲੇ ਇਹ ਲਊਗੀ। ਚਲੋ ਵੀ ਜੇ ਕੋਈ ਉਦੋਂ ਪਹਿਲਾਂ ਕਿਸੇ ਵੀਰ ਨੇ ਲੈਣੀ ਹੋਈ ਤਾਂ ਆਪਣੇ ਨਾਲ ਕੰਟੈਕਟ ਕਰ ਲੂਗਾ, ਤੇ ਨਹੀਂ ਚਲੋ ਤਿਆਰੀ ਦਿਓ ਜੀ। ਇਹਦਾ ਮੁੱਲ ਅੱਜ ਵਾਲਾ ਰੇਟ ਬਾਈ ਇੱਕ ਪੰਤਾਲੀ ਆ।
ਇੱਕ ਪੰਤਾਲੀ।
ਹਾਂਜੀ, ਇਹ ਤੋਂ ਇਲਾਵਾ ਮੰਨ ਕੇ ਵਹਿੜਾਂ ਆਪਣੇ ਕੋਲ ਅੰਦਰ ਖੜੀਆਂ ਨੇ ਵੀ ਉਹ ਚਲੋ ਬਾਈ ਦੀ ਜਿੱਦਾਂ ਵੀ ਕੋਈ ਚੁਆਇਸ ਹੋਊ ਜਦੋਂ ਮਰਜ਼ੀ ਆ ਜੇ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਦੋਸਤੋ ਅੱਜ ਦੀ
ਮੱਝਾਂ ਵੀ ਆਪਣੇ ਕੋਲੇ ਅੱਠ ਮੱਝਾਂ ਨੇ, ਆਪਾਂ ਵੀਡੀਓ ਬਣਾਈ ਨਹੀਂ। ਇੱਕ ਜਰਸੀ ਆ, ਸਤਾਰਾਂ ਕਿਲੋ ਬੋਲੀ ਜਮਾ ਤਿਆਰ ਆ, ਮਗਰ ਵੱਛੀ ਆ।
ਠੀਕ ਹੈ। ਸੋ ਇਹ ਦੋਸਤੋ ਗਾਵਾਂ ਜਿਹੜੀਆਂ ਹਾਜ਼ਰ ਸੀਗੀਆਂ ਉਹ ਕੁਛ ਦਿਖਾਤੀਆਂ, ਕੁਛ ਅੰਦਰ ਖੜੀਆਂ। ਬਾਕੀ ਫੇਰ ਬੇਨਤੀ ਲਾਸਟ ਉੱਤੇ ਵੀ ਜਿਹੜਾ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਹੋ, welcome ਆ, ਆ ਕੇ ਦੇਖ ਲਓ, ਤਸੱਲੀ ਕਰਕੇ ਖਰੀਦ ਲਿਓ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ। ਧੰਨਵਾਦ।